ਕਾਮੇਡੀ ਕਲਾਕਾਰ ਬਲਮਕੁਨ ਸ਼ਰਮਾ ਅੱਜ ਗੁਰੂ ਨਗਰੀ ਅੰਮ੍ਰਿਤਸਰ ਪੁੱਜੇ ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਤੁਸੀਂ ਜੀ ਮੈਂ ਬਲਮਕੁਨ ਸ਼ਰਮਾ ਤੁਸੀਂ ਲੋਕ ਪਹਿਲੇ ਹੀ ਪਿਆਰ ਦਿੰਦੇ ਆ ਮੈਨੂੰ ਪੰਜਾਬ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਮ ਸਿੰਘ ਮਾਂਜੀ ਨੇ ਇੱਕ ਜ਼ਿੰਮੇਵਾਰੀ ਦੇ ਕੇ ਨਵਾਜਿਆ ਪੰਜਾਬ ਰਾਜ ਖਰਾਕ ਕਮਿਸ਼ਨ ਦੇ ਚੇਅਰਮੈਨ ਵਜੋਂ 15 ਮਾਰਚ ਨੂੰ ਮੈਂ ਇਹ ਜਾਣ ਦਿੱਤਾ ਤੇ ਦੋ ਤਿੰਨ ਦਿਨ ਵਰਕਿੰਗ ਕਰਨ ਤੋਂ ਬਾਅਦ ਮੇਰੀ ਮੰਚਾ ਕਿ ਸੱਚੇ ਬਾਦਸ਼ਾਹ ਦਾ ਅਸ਼ੀਰਵਾਦ ਲੈਣਾ ਬੜੀ ਜ਼ਿੰਮੇਵਾਰੀ ਵੱਡੀ ਆ ਸਰਕਾਰ ਦਾ ਮਾਨ ਸਾਹਿਬ ਦਾ ਵਿਸ਼ਵਾਸ ਮੇਰੇ 'ਚ ਪਾਇਆ ਕਿ ਇਸ ਜ਼ਿੰਮੇਵਾਰੀ ਨੂੰ ਡਿਵਾਉਣ ਲਈ ਸੰਦੇਹੀ ਨਾਲ ਇਮਾਨਦਾਰੀ ਨਾਲ ਗਿਆਨਦਾਰੀ ਨਾਲ ਮੈਂ ਸੱਜਿਵਤ ਸਕਾਂ ਜੋ ਪੰਜਾਬ ਦੇ ਲੋਕਾਂ ਵਾਸਤੇ ਮੈਂ ਕੁਝ ਕਰ ਸਕਾਂ ਉਹਦੇ ਲਈ ਤਾਕਤ ਅਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ ਮਾਨ ਸਰ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ ਵੇਖੋ ਪੰਜਾਬ ਦੇ ਵਿੱਚ ਸਾਡਾ ਜਿਹੜਾ ਛੋਟਾ ਬੱਚਾ ਜੀ ਉਸ ਬੱਚੇ ਨੂੰ ਸਹੀ ਖਰਾਕ ਮਿਲੇ ਪੋਸ਼ਟਿਕ ਹਾਰ ਮਿਲੇ ਜੀ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਬੱਚੀਆਂ ਹੁੰਦੀਆਂ ਜਾਂ ਜਿਹੜੀਆਂ ਪਿੰਡੂ ਔਰਤਾਂ ਸ਼ਹਿਰੀ ਔਰਤਾਂ ਉਹਨਾਂ ਨੂੰ ਪੋਸ਼ਟਿਕ ਹਾਰ ਮਿਲੇ ਤੇ ਮਾਲ ਨਿਊਟ੍ਰੀਸ਼ਨ ਨਾ ਹੋਵੇ ਪੋਸ਼ਟਿਕਤਾ ਦੇ ਕੇ ਖਰਾਕ ਮਿਲੇ ਕੇਂਦਰ ਸਰਕਾਰ ਪੰਜਾਬ ਸਰਕਾਰ ਕਿ ਜਿਹੜੇ ਕਰੋੜਾਂ ਰੁਪਏ ਇਸ ਬਜਟ ਕਰਦੇ ਆ ਉਹਦੇ ਵਿੱਚ ਸਾਡੇ ਕਮਿਸ਼ਨ ਦਾ ਦਾਇਤਤਾ ਕੀਆ ਸਾਡੀ ਡਿਊਟੀ ਕੀਆ ਕਿ ਜੇ ਆਂਗਣਵਾਰੀ ਜੇ ਮਿਡ-ਡੇ ਮੀਲ ਜੇ ਢਿੱਪੂਆ ਚ ਰਾਸ਼ਨ ਦੀ ਕਣਕ ਅਟਾ ਜੇ ਉਹ ਸਾਡੇ ਕੰਜ਼ਿਊਮਰ ਨੂੰ ਖਪਤਕਾਰ ਨੂੰ ਬੈਨੀਫਿਸ਼ੀਰੀ ਨੂੰ ਸਹੀ ਮਾਤਰਾ ਚ ਤੇ ਸਹੀ ਕੁਆਲਿਟੀ ਜਾਵੇ ਤਾਂ ਇਹ ਪੈਸਾ ਦਾ ਮੁੱਲ ਪੈਂਦਾ ਉਹ ਡਿਊਟੀ ਰਿਸ ਕਰਨ ਲਈ ਆ ਤੇ ਮੈਂ ਕੋਸ਼ਿਸ਼ ਕਰੂੰਗਾ ਇਹਦੇ ਵਿੱਚ ਜੋ ਵੀ ਲੀਕੀਜਸ ਹੈਗੀਆਂ ਜੋ ਵੀ ਕੁਝ ਮਾਲ ਪ੍ਰੈਕਟਿਸ ਹੈਗੀਆਂ ਉਹ ਦੂਰ ਹੋਣ ਤੇ ਸਾਰੇ ਜਿਹੜੇ ਆਪਣਾ ਕੰਮ ਸਹੀ ਕਰਦੇ ਇਹ ਲੋਕਾਂ ਨੂੰ ਸਹੀ ਪਛਾਣ ਦੇ ਪੰਜਾਬ ਦੇ ਦੇਖੋ ਇਹ ਤਾਂ ਸਰਕਾਰ ਦੇ ਪਧਰਤੇ ਮੁੱਦੇ ਆ ਮੈਂ ਅੱਥੇ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਸਮਝਦਾ ਪਰ ਮੈਂ ਮਹਿਸੂਸ ਕਰਦਾ ਕਿ ਜਿਹੜਾ ਵੀ ਫੰਡ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਸ ਤੇ ਅਲੋਕੇਟ ਕਰਦੀ ਆ ਭਾਵੇਂ ਉਹ ਸਮਾਜ ਭਲਾਈ ਵਿਭਾਗੇ ਰਹੀ ਭਾਵੇਂ ਉਹ ਖਰਾਕ ਸਪਲਾਈ ਵਿਭਾਗੇ ਰਹੀ ਭਾਵੇਂ ਉਹ ਐਜੂਕੇਸ਼ਨ ਵਿਭਾਗੇ ਰਹੀ ਜਿਹੜਾ ਆਮ ਖਪਤਕਾਰ ਆ ਜਿਹੋ ਦਾ ਹੱਕ ਆ ਉਹਨੂੰ ਹੱਕ ਮਿਲੇ ਹੋ ਸਕਦੇ ਵਿੱਚ ਜੇ ਉਹ ਮਾਤਰਾ ਘੱਟ ਮਿਲ ਰਹੀ ਆ ਜਾਂ ਸਹੀ ਕੁਆਲਿਟੀ ਨਹੀਂ ਮਿਲ ਰਹੀ ਉੱਥੇ ਕਮਿਸ਼ਨ ਵਿੱਚ ਸਿਆਰ ਰਵੇ ਤੇ ਮੈਂ ਚਾਹੂੰਗਾ ਕਿ ਲੋਕਾਂ ਤੱਕ ਇਹ ਲਗਭਗ 10 ਸਾਲ ਪੁਰਾਣਾ ਕਵਿਸ਼ਨ ਆ 2013 ਵਿੱਚ ਭਾਰਤ ਸਰਕਾਰ ਨੇ ਫੂਡ ਸਕੀਮ ਇੱਕ ਬਣਾਇਆ ਉਸ ਐਕਟ ਦੀ ਸਾਰੇ ਰਾਜਾਂ ਨੂੰ ਕਿਹਾ ਗਿਆ ਵੀ ਖਰਾਬ ਕਮਿਸ਼ਨ ਸਥਾਪਿਤ ਕਰੋ ਚੇਅਰਮੈਨ ਪੰਜ ਮੈਂਬਰ ਲਾਓ ਉਹ ਮੈਂਬਰ ਸੇਬਾਂ ਜਿਹੜੇ ਕੰਮ ਕਰ ਰਹੇ ਆ ਸਕੂਲਾਂ ਜਾ ਕੇ ਪਿੰਡਾਂ ਜਾ ਕੇ ਦੀਪੂਆਂ ਜਾ ਕੇ ਚੈੱਕ ਕਰਦੇ ਆ ਤੇ ਅਸੀਂ ਕਨਸਰਨਡ ਮੈਂ ਇੱਕ ਵੀ ਰਹੀ ਕਨਸਰਨਡ ਏਡੀਸੀ ਡਵੈਲਪਮੈਂਟ ਰਾਈ ਇਹ ਪੂਰਾ ਮੰਤਰ ਕਰਦੇ ਆ ਕਿ ਸਹੀ ਲੋਕਾਂ 'ਚ ਪਹੁੰਚੇ ਜਿਹੜਾ ਦੇਖੋ ਮੈਂ ਤਾਂ ਹਜੇ ਬਿਲਕੁਲ ਕੁਛ ਦਿਨ ਪੁਰਾਣਾ ਪਰ ਜੋ ਮੈਨੂੰ ਪਤਾ ਲੱਗਿਆ ਮਹਿਕਮੇ ਤੋਂ ਕਿ ਜਦੋਂ ਆਪਾਂ ਸਿਸਟਮ ਚ ਕੰਮ ਕਰਦੇ ਆ ਇਹਦੇ ਵਿੱਚ ਕਾਫੀ ਮਿਡਲਮੈਨ ਵੀ ਆ ਜਾਂਦੇ ਆ ਸੋ ਜਿਹੜੇ ਮਿਡਲਮੈਨ ਕੰਮ ਕਰਦੇ ਆ ਹਰ ਮਿਡਲਮੈਨ ਦਾ ਇੱਕ ਆਪਣਾ ਕੈਰੇਕਟਰ ਹੁੰਦਾ ਜੇ ਉਹ ਸਹੀ ਕੰਮ ਕਰ ਰਿਹਾ ਕੋਈ ਦਿੱਕਤ ਨਹੀਂ ਜੇ ਕਿਤੇ ਬੰਦਾ ਬਾੜ ਆ ਜਾਂਦਾ ਸਰਕਾਰ ਦਾ ਫਰਜ਼ ਉਹਨੂੰ ਪਛਾਣ ਕੇ ਉਹਨੂੰ ਜੇ ਗਲਤੀ ਹੋਵੇ ਪਨਿਸ਼ ਕਰੇ ਜੇ ਠੀਕ ਕੀਤਾ ਉਹਨੂੰ ਸ਼ਾਬਸ਼ ਦੇਵੇ ਘਰ ਘਰ ਦਾਸ਼ਣ ਪੰਚਾਇਤੀ ਵੀ ਸਕੀਮ ਆ ਗਈ ਹੈ ਸਰਕਾਰ ਦੀ ਸਹੀ ਰੈਗੂਲਰ ਚੱਲਦਾ ਰਹੇਗਾ ਇਸੇ ਤਰ੍ਹਾਂ ਬਹੁਤ ਨਵੀਂ ਸਕੀਮ ਹੈ ਜੇ ਮੈਂ ਵੀ ਉਹਦੇ ਬਾਰੇ ਹਜੇ ਪੂਰੀ ਸਟੱਡੀ ਕਰੂੰਗਾ ਪਰ ਅੱਜ ਮੈਂ ਜਿੱਦੀ ਪਹਿਲੀ ਮੀਟਿੰਗ ਪੀਡੀਸੀ ਡਵੈਲਪਮੈਂਟ ਦੇ ਕਮਰੇ ਚ ਡੀਐਫਐਸ ਸਾਹਿਬ ਡੀਐਮ ਮਾਰਕਫਰਡ ਆਸੀ ਦੱਸਿਆ ਉਹਨਾਂ ਨੇ ਕਿ 17000 ਵਿਕਪੂ ਅੰਮ੍ਰਿਤਸਰ ਰਹਿ ਗਿਆ ਤੇ ਉਹ 1700 1700 ਵਿਕਪੂ ਰਹਿ ਗਿਆ ਉਹਦੇ ਵਿੱਚੋਂ ਕੁਝ ਜਿਹੜੇ ਇਹ ਘਰ ਘਰ ਸਕੀਮ ਲਈ ਹਜੇ 60 ਸੈਂਟਰ ਸਟੈਲੂ ਕੀਤੇ ਆ ਉਹ ਮੈਂ ਦੇਖਣੇ ਚਾਹੂੰਗਾ ਤਾਂ ਕਿ ਦੇਖਣ ਤੋਂ ਬਾਅਦ ਪਤਾ ਲੱਗੂ ਵੀ ਕਮੀ ਬੇਸੀ ਕੀ ਹੈ ਵੀ ਮੈਂ ਟਿੱਪਣੀ ਕੋਈ ਨਹੀਂ ਕਰੂੰਗਾ ਕਿ ਜਿਹੜੇ ਦੀਪੂ ਹੈਗੇ ਆ ਉਹਦੇ ਵਿੱਚ ਵੀ ਜੋ ਮੈਂ ਦਫ਼ਤਰ ਤੋਂ ਰਿਪੋਰਟ ਲੈ ਕੇ ਆਇਆ ਸੀ ਕਿ ਦੋ ਤਿੰਨ ਦੀਪਾਂ ਦੀ ਕੋਈ ਸ਼ਿਕਾਇਤ ਸੀਗੀ ਉਹ ਏਡੀਸੀ ਮੈਡਮ ਨੂੰ ਲਿਖਾਤੀ ਉਥੇ ਕਿਹਾ ਵੀ ਐਕਸ਼ਨ ਲੈ ਲਓ ਤਾਂ ਕਿ ਦੀਪੂਆਂ ਸਾਰੇ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਿਯਮ ਹੈਗੇ ਉਹਨੂੰ ਪਾਲਣਾ ਕਰੋ ਤੇ ਆਪਣੀ ਜਿਹੜੀ ਆ ਸਵਾਰਥ ਨੂੰ ਤਿਆਗ ਕੇ ਜਿਹੜੀ ਸੇਵਾ ਉਹ ਕਰੋ ਕਮੇਡੀਆਂ ਨਾਲ ਤੁਹਾਡੇ ਨੂੰ ਕੀਤੀ ਜਾਏਗੀ ਜੇ ਸ਼ਹਿਰ ਦੇ ਅੰਦਰ ਦੀਪੂ ਹੈ ਲੋਕੀ ਕੰਨਕ ਲੈਣ ਜਾਂਦੇ ਨੇ ਉਹ ਕਹਿੰਦੇ ਹੁਣ ਕੰਨਕ ਖਤਮ ਹੋ ਗਈ ਆ ਆਪਾਂ ਨਹੀਂ ਦੇਣੇ ਦੇਖੋ ਉਹਦੇ ਵਿੱਚ ਸਰਕਾਰ ਨੇ ਖਤਮ ਨਹੀਂ ਕਿਹਾ ਉਹਦੇ ਵਿੱਚ ਆਪਸ਼ਨ ਦਿੱਤੀ ਆ ਫਰਸਟ ਕਮ ਫਸਟ ਸਰਵ ਜਿਹਨੇ ਆਟੇ ਲੈਣਾ ਵਾ ਉਹ ਨਾਮ ਲਿਖਾਉਂਦਾ ਆਟੇ ਵਾਲਾ ਜਿਹਦਾ ਆਟਾ ਚੜ੍ਹਗਾ ਮਸ਼ੀਨ ਤੇ ਉਹਨੂੰ ਪੜਕ ਨਹੀਂ ਮਿਲਣੀ ਸੋ ਇਹ ਤੁਹਾਡਾ ਕੰਨਫਿਊਜ਼ਨ ਆ ਉਹ ਦੂਰ ਹੋ ਜਾਊਗਾ ਅੰਦਰੋਂ ਠੀਕ ਆ ਜਿਹੜਾ ਕਮੇਟੀ ਕਰਦਾ ਕਿਸੇ ਤੋਂ ਦੇਖੋ ਕਮੇਟੀ ਨੇ ਸਾਬਤ ਕੀਤਾ ਕਿ ਕਮੇਡੀ ਇੱਕ ਸੀਰੀਅਸ ਬਿਜ਼ਨਸ ਆ ਮੰਤਰੀ ਸਾਹਿਬ ਇਸ ਮੰਜ਼ਿਲ ਤੇ ਪਹੁੰਚੇ ਕਮੇਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ ਧਰਤ ਜੁੜੇ ਹੁੰਦੇ ਆ ਇਹ ਸਿਸਟਮ ਦੇ ਕਾਰਨ 7700 ਕਿਸੀ ਕੀ ਸੋਚਦੇ ਆ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ ਉਸ ਫੀਡਬੈਕ ਨੂੰ ਟ੍ਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣਦੀ ਤਾਂ ਮੈਨੂੰ ਲੱਗਦਾ ਕਿ ਇਹਦਾ ਅਸਰ ਜਿਹੜਾ ਉਹ ਲੋਕਾਂ ਤੱਕ ਬਹੁਤ ਅੱਛਾ ਪਹੁੰਚ ਰਿਹਾ ਔਰ ਹੋਰ ਅੱਛਾ ਪਹੁੰਚੇਗਾ ਇਫੈਕਟਿਵਨੈਸ ਵਧੂਗੀ ਤੇ ਲੋਕੀ ਰਿਲੇਸ ਕਰਨ ਨੂੰ ਮੰਨਣਗੇ ਕਿ ਸਹੀ ਫਾਇਦਾ ਦਿੱਤਾ ਲੋਕਾਂ ਦੀਆਂ ਮੁਸ਼ਕਲਾਂ ਦੂਰ ਹੋਈਆਂ ਦੂਰ ਹੋ ਰਹੀਆਂ ਉਹਦੇ ਨਾਲ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਆਉਗੀ ਕਿ ਜਿਹੜਾ ਇੱਕ ਮੈਂ ਅਦਨਾ ਦਾ ਬੰਦਾ ਸੀਗਾ ਮੈਂ ਮੈਨੂੰ ਮਾਨ ਸਰ ਨੇ ਕਿਹਾ ਨਾਕ ਵੀਡੀਓ ਕਰਕੇ ਨਾਕ ਵੀਡੀਓ ਜਾਣਕਾਰੀ ਕਰਕੇ ਜਿਹੜਾ ਤੁਸੀਂ ਮਾਰਕੀਟ ਵਿੱਚ ਲੰਬੀ ਸੇਵਾ ਇਮਾਨਦਾਰੀ ਨਾਲ ਕੀਤੀ ਆ ਮੈਂ ਉਸ ਕਰ ਕੰਮ ਕਰਨ ਲੱਗਾ ਮੈਨੂੰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਸੋਚਿਆ ਕਿ ਜਿਹੜੀ ਮਾਰਕੀਟ ਵਿੱਚ ਮੈਂ 32 ਸਾਲ ਸੇਵਾ ਕੀਤੀ ਆ ਇਹ ਫੂਡ ਸੈਕਟਰ ਰਿਹਾ ਵਾ ਉਹਨਾਂ ਨੂੰ ਇਹ ਲੱਗਾ ਕਿ ਮੈਂ ਇਸ ਪੋਸਟ ਦੇ ਕਾਬਿਲ ਆ ਮੈਂ ਤੁਹਾਡੀ ਉਹਨਾਂ ਦਾ ਵੀ ਸਰਕਾਰ ਦਾ ਵੀ ਆ ਤੇ ਕੋਸ਼ਿਸ਼ ਕਰੂੰਗਾ ਤੰਦੀ ਨੇ ਕੰਮ ਵੀ ਕਰਕੇ ਦਿਖਾਉਂਗਾ